ਕਲਾਮ ਸ਼ਾਇਰ। ਜਿਵੇਂ ਬੀਨ ਦੀ ਝੂਮਦੀ ਲੈ ਉੱਤੇ ਮਸਤ ਮੇਲ ਦਾ ਨਸਿਆ ਨਾਗ ਆਵੇ, ਹੱਥੋਂ ਸਖੀ ਦੇ ਜਿਵੇਂ ਮਰਾਸੀਆਂ ਦਾ ਨਗਦ ਟੁਣਕਦਾ ਲੁੜਕਦਾ ਲਾਗ ਆਵੇ। ਵਿਹੜੇ ਵਿੱਚ ਜਿਉਂ ਰੋਟੀ ਦੇ ਟੁਕੜਿਆਂ ਤੇ ਕੋਈ ਪਰਾਂ ਨੂੰ ਝਾੜਦਾ ਕਾਗ ਆਵੇ, ਮਗਰ ਚੋਰ ਦੇ ਸ਼ੋਰ ਦੇ ਨੱਸਦਾ ਏ ਜਦੋਂ ਮਰਦ ਦਲੇਰ ਨੂੰ ਜਾਗ ਆਵੇ। ਉਸੇ ਤਰ੍ਹਾਂ ਹੀ ਖਿੱਚ ਲਈ ਵੰਝਲੀ ਨੇ ਜੂੜੀ ਬੇੜੀਆਂ ਦੇ ਗਿਰਦ ਭੀੜ ਮੀਆਂ, ਰੰਨਾਂ ਮਰਦ ਸਭ ਉਲਟਦੇ ਆਉਣ ਸਾਹਿਬ, ਜਿਵੇਂ ਪੈ ਗਈ ਕਿਤੇ ਪਦੀੜ ਮੀਆਂ, ਜਿਵੇਂ ਪੈ ਗਈ ਕਿਤੇ ਪਦੀੜ ਮੀਆਂ।